ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਖੜੇ ਆ ਲੁਧਿਆਣਾ ਹਲਕਾ ਸੈਂਟਰਲ ਦੇ ਵਿੱਚ, ਤੁਹਾਨੂੰ ਤਸਵੀਰਾਂ ਦਿਖਾ ਰਹੀ ਹੈ। ਪੋਲਿੰਗ ਚੱਲਦੀ ਪਈ ਹੈ, ਲਗਾਤਾਰ ਪੋਲਿੰਗ ਹੋ ਰਹੀ ਹੈ ਤੇ ਹਲਕਾ ਸੈਂਟਰਲ ਦੇ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਜ਼ੋਨ B ਦੇ ਮਗਰ ਜਿਹੜੀ ਪੋਲਿੰਗ ਸਟੇਸ਼ਨ ਹੈ, ਉੱਥੇ ਦੀ ਲਾਈਵ ਤਸਵੀਰਾਂ ਹੈ। ਲਗਾਤਾਰ ਪੋਲਿੰਗ ਇੱਥੇ ਵੀ ਜਾਰੀ ਹੈ, ਪਰ ਪੁਲਿਸ ਵੱਲੋਂ ਇੱਥੇ ਫਲੈਗ ਮਾਰਚ ਕੱਢਿਆ ਜਾ ਰਿਹਾ, ਕਿਉਂਕਿ ਪਿਛਲੀ ਵਾਰ ਇਸੀ ਪੋਲਿੰਗ ਸਟੇਸ਼ਨ ਤੇ ਥੋੜੀ ਹੁੱਲੜਬਾਜੀ ਹੋਈ ਸੀਗੀ ਜਿਹੜੇ ਪਿਛਲੇ ਵਾਰ ਇਲੈਕਸ਼ਨ ਹੋਏ ਸੀ, ਤੇ ਇਸ ਵਾਰ ਪੁਲਿਸ ਫਲੈਗ ਮਾਰਚ ਲਗਾਤਾਰ ਕੱਢਦੀ ਨਜ਼ਰ ਆ ਰਹੀ ਹੈ। ਤੇ ਲੁਧਿਆਣਾ ਹਲਕਾ ਸੈਂਟਰਲ ਦੇ ਵਿੱਚ ਮੌਜੂਦ ਹਾਂ ਤੇ ਹਲਕਾ ਸੈਂਟਰਲ ਤੋਂ ਸਿੱਧੀਆਂ ਲਾਈਵ ਤਸਵੀਰਾਂ ਜਿਹੜੇ ਪੋਲਿੰਗ ਬੂਥ ਹੈ, ਕਿਉਂਕਿ ਪੋਲਿੰਗ ਦਾ ਜਿਹੜਾ ਜਿੱਥੇ ਪੋਲਿੰਗ ਹੋ ਰਹੀ ਹੈ ਉਹ ਸਕੂਲ ਵੀ ਦਿਖਾ ਦਿੰਦੇ ਆ ਤੁਹਾਨੂੰ ਲਗਾਤਾਰ ਜਿੱਥੇ ਪੋਲਿੰਗ ਚੱਲਦੀ ਪਈ ਹੈ ਤੇ ਜਿਸ ਜਗ੍ਹਾ ਪੋਲਿੰਗ ਹੋ ਰਹੀ ਹੈ ਉਹ ਸਕੂਲ ਵੀ ਦਿਖਾਵਾਂਗੇ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਈਏ। ਤੇ ਇਸ ਰੋਡ ਤੇ ਜਾ ਕੇ ਅੱਗੇ ਜਾ ਕੇ ਪੋਲਿੰਗ ਹੋ ਰਹੀ ਹੈ ਲਗਾਤਾਰ। ਇਸ ਰੋਡ ਤੋਂ ਅੱਗੇ ਜਾ ਕੇ, ਕਿਉਂਕਿ ਦੱਸ ਦਈਏ ਇਸ ਹਲਕੇ ਦੇ ਵਿੱਚ ਪੁਰਾਣੇ ਖੁੰਡ ਮੰਨੇ ਜਾਣ ਵਾਲੇ ਸੁਰਿੰਦਰ ਡਾਵਰ ਤੇ ਉਸ ਤੋਂ ਬਾਅਦ ਉਹਨਾਂ ਦੇ ਸਾਥੀ ਰਹੇ ਪੱਪੀ ਸ਼ਾਹਪੁਰੀਆ ਤੇ ਗੁਰਦੇਵ ਸ਼ਰਮਾ ਦੇਬੀ, ਪਿਛਲੀ ਵਾਰ ਵੀ ਟੱਕਰ ਦਿੱਤੀ ਸੀ ਇਹਨਾਂ ਨੇ, ਤੇ ਸ਼੍ਰੋਮਣੀ ਅਕਾਲੀ ਦਲ ਤੋਂ ਪ੍ਰਿਤਪਾਲ ਸਿੰਘ ਪਾਲੀ ਜਥੇਦਾਰ ਨੇ, ਦੁੱਖ ਨਿਵਾਰਨ ਗੁਰਦੁਆਰਾ ਦੇ ਸੇਵਾਦਾਰ ਨੇ, ਤੇ ਉਹਨਾਂ ਵੱਲੋਂ ਇੱਥੇ ਸਾਰਾ ਇਲੈਕਸ਼ਨ ਲੜੇ ਜਾ ਰਹੇ ਨੇ ਚਾਰੋਂ ਕੈਂਡੀਡੇਟ ਵੱਲੋਂ। ਤੇ ਇਸ ਏਰੀਏ ਦੇ ਅੱਗੇ ਜਾ ਕੇ ਜਿਹੜੀ ਪੋਲਿੰਗ ਹੋ ਰਹੀ ਹੈ ਤੇ ਅੱਗੇ ਜਾਣ ਦੀ ਮੀਡੀਆ ਨੂੰ ਵੀ ਨਹੀਂ ਇਜਾਜ਼ਤ ਦਿੱਤੀ ਜਾਂਦੀ, ਕਿਉਂਕਿ ਇਹਨਾਂ ਦੇ ਵੀ ਕੋਈ ਨਿਯਮ ਕਾਇਦੇ ਕਾਨੂੰਨ ਹੁੰਦੇ ਨੇ। ਤੇ ਇੱਕ ਇਸ ਤਰਫ ਹੋ ਰਹੀ ਹੈ, ਇੱਕ ਦੂਸਰੇ ਤਰਫ ਵੀ ਪੋਲਿੰਗ ਹੁੰਦੀ ਪਈ ਆ, ਤੇ ਪਰ ਪੁਲਿਸ ਹੈ ਜਿਹੜੀ ਲਗਾਤਾਰ ਇਸ ਏਰੀਏ 'ਚ ਸਰਚ ਕਰਦੀ ਹੈ, ਰਾਊਂਡ ਅਪ ਹੋ ਰਹੀ ਹੈ ਲਗਾਤਾਰ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਪੁਲਿਸ ਹੈ ਉਹ ਲਗਾਤਾਰ ਰਾਊਂਡ ਅਪ ਕਰੀ ਜਾ ਰਹੀ ਹੈ ਆਪਣਾ, ਕਿ ਅਮਨ ਕਾਨੂੰਨ ਦੀ ਸਥਿਤੀ ਕਾਇਮ ਰਹੇ। ਤੇ ਤੁਹਾਨੂੰ ਇਸ ਤਰਫ ਵੀ ਇੱਕ ਪੋਲਿੰਗ ਸਟੇਸ਼ਨ ਹੈ, ਦੋ ਪੋਲਿੰਗ ਸਟੇਸ਼ਨ ਹੈ। ਦੱਸ ਦਈਏ ਤੁਹਾਨੂੰ ਇੱਧਰ ਜਿਹੜੇ ਪੋਲਿੰਗ ਸਟੇਸ਼ਨ ਨੇ ਦੋ ਨੇ, ਇੱਕ ਪੋਲਿੰਗ ਸਟੇਸ਼ਨ ਇਸ ਤਰਫ ਹੈ ਤੇ ਇੱਕ ਪੋਲਿੰਗ ਸਟੇਸ਼ਨ ਦੂਸਰੀ ਤਰਫ ਜਿੱਧਰ ਤੁਹਾਨੂੰ ਪਹਿਲਾਂ ਦਿਖਾਇਆ ਗਿਆ ਉਧਰ ਨੇ।
ਤੇ ਲਗਾਤਾਰ ਜਿਹੜੀ ਪੋਲਿੰਗ ਹੈ ਉਹ ਜਾਰੀ ਹੈ ਤੇ ਹਲਕਾ ਸੈਂਟਰਲ ਤੋਂ ਇਹ ਲਾਈਵ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਹਲਕਾ ਸੈਂਟਰਲ ਤੋਂ ਲਾਈਵ ਤਸਵੀਰਾਂ, ਕਿਸ ਤਰੀਕੇ ਨਾਲ ਸ਼ਾਂਤਮਈ ਤਰੀਕੇ ਨਾਲ ਇਸ ਵਾਰ ਵੋਟਾਂ ਪੈ ਰਹੀਆਂ ਨੇ। ਤੁਹਾਨੂੰ ਅੰਦਰ ਦੀ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਚੱਲ ਰਿਹਾ ਹੈ ਦੂਸਰੇ ਪੋਲਿੰਗ ਸਟੇਸ਼ਨ ਤੇ ਜਾ ਕੇ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰਫ ਜਿਹੜੀ ਪੋਲਿੰਗ ਹੋ ਰਹੀ ਹੈ ਹਲਕਾ ਸੈਂਟਰਲ ਦੀ, ਇੱਕ ਬੂਥ ਇਸ ਤਰਫ ਲੱਗਾ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ਾਂਤਮਈ ਢੰਗ ਨਾਲ ਲੋਕੀ ਵੋਟਾਂ ਪਾਉਣ ਆ ਰਹੇ ਨੇ। ਤੇ ਅਸੀਂ ਲਾਈਵ ਤਸਵੀਰਾਂ ਲੁਧਿਆਣਾ ਦੇ ਹਲਕਾ ਸੈਂਟਰਲ ਤੋਂ ਤੇ ਹੋਰ ਵੀ ਜਿਹੜੀ ਵਧੇਰੀ ਅਪਡੇਟ ਦਿੰਦੇ ਰਵਾਂਗੇ, ਕਿਉਂਕਿ ਐਤਕੀ ਜਿਹੜੀ ਇਲੈਕਸ਼ਨ ਹੋ ਰਹੇ ਨੇ ਉਹ ਬੜੇ ਹੀ ਅਹਿਮ ਮੰਨੇ ਜਾ ਰਹੇ ਨੇ, ਕਿਉਂਕਿ ਚਾਰੋਂ ਪਾਰਟੀਆਂ ਜਿਹੜੀਆਂ ਨੇ ਉਹ ਵੱਖ-ਵੱਖ ਦਾਅਵੇ ਕਰਦੀਆਂ ਨਜ਼ਰ ਆ ਰਹੀਆਂ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news Ludhiana.